ਉਹ ਦੇਸ਼ ਤਰੱਕੀ ਦੀ ਰਾਹ ਤੇ ਹੁੰਦੇ ਨੇ ਜਿਨ੍ਹਾਂ ਦੀਆਂ ਸਿਹਤ ਸੁਵਿਧਾਵਾਂ ਕੰਪਲੀਟ ਹੁੰਦੀਆਂ ਨੇ, ਤੇ ਅਜਿਹੀਆਂ ਹੀ ਸਿਹਤ ਸੁਵਿਧਾਵਾਂ ਦੇਣ ਵਾਸਤੇ ਦੀ ਕਾਰਪੋਰੇਟ ਹਸਪੀਟਲ ਦੇ MD doctor Jatinder Malhotra ਜੀ ਹਰ ਸਾਲ ਬਹੁਤ ਹੀ ਵਧੀਆ ਵਧੀਆ ਕੈਂਪ ਲਾਉਂਦੇ ਨੇ। ਤੇ ਅੱਜ ਸਾਡੇ ਨਾਲ ਡਾਕਟਰ ਜਤਿੰਦਰ ਮਲਹੋਤਰਾ ਜੀ ਮੌਜੂਦ ਨੇ, ਜੋ ਕਿ ਬਹੁਤ ਹੀ ਮਾਹਿਰ ਡਾਕਟਰ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ doctor Sahib.
Thank you very much.
Sir, ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ, ਉਹ ਕਿਸ ਸੰਬੰਧ ਚ ਲਗਾਇਆ ਗਿਆ ਹੈ?
ਅੱਜ ਮੈਂ ਡਾਕਟਰ ਮਲਹੋਤਰਾ, ਦ ਕਾਰਪੋਰੇਟ ਹਸਪੀਟਲ ਦੇ ਮੈਨੇਜਿੰਗ ਡਾਇਰੈਕਟਰ ਹਾਂ। ਅਸੀਂ ਹਰ ਸਾਲ ਇਹ ਕੈਂਪ ਲਗਾਉਂਦੇ ਹਾਂ। ਵਿਜੇ ਚੋਪੜਾ ਜੀ, ਜਿਹੜੇ ਸੰਪਾਦਕ ਹੈ ਪੰਜਾਬ ਕੇਸਰੀ ਦੇ, ਉਹਨਾਂ ਦੇ ਕਹਿਣ ਤੇ, ਉਹਨਾਂ ਦੇ ਹੁਕਮ ਅਨੁਸਾਰ ਸਾਨੂੰ ਉਹਨਾਂ ਨੇ ਆਦੇਸ਼ ਦਿੱਤਾ ਹੁੰਦਾ ਹੈ ਕਿ ਹਰ ਸਾਲ, ਉਹਨਾਂ ਦੀ ਧਰਮ ਪਤਨੀ ਹੈ ਸਵਦੇਸ਼ ਚੋਪੜਾ ਜੀ, ਉਹਨਾਂ ਦੀ ਅੱਜ 9ਵੀਂ ਪੁੰਨ ਤਿਥੀ ਹੈ, ਜਿਹਨੂੰ ਅਸੀਂ ਬਰਸੀ ਕਹਿੰਦੇ ਹਾਂ। ਉਹਨਾਂ ਦੀ ਬਰਸੀ ਤੇ ਅਸੀਂ ਹਰ ਸਾਲ ਮੈਡੀਕਲ ਕੈਂਪ ਲਗਾਉਂਦੇ ਹਾਂ, ਜਿਹਦੇ 'ਚ ਸਾਡੇ ਸਪੈਸ਼ਲਿਸਟ, ਪਹਿਲੇ ਸਟਾਰਟਿੰਗ ਸਟਾਰਟਿੰਗ ਦੇ ਅਸੀਂ ਮੈਡੀਕਲ ਆਫੀਸਰ ਜਿਹੜੇ MBBS doctors ਹੁੰਦੇ ਸੀ, ਉਹ ਪੇਸ਼ੈਂਟ ਦੇਖਦੇ ਸੀ। ਜਿੱਦਾਂ ਜਿੱਦਾਂ ਕਾਰਪੋਰੇਟ ਹਸਪੀਟਲ ਉੱਪਰ ਆਂਦਾ ਗਿਆ, ਉਹਨਾਂ ਸਾਰੇ ਕੰਸਲਟੈਂਟ ਜਿਹੜੇ ਕਿਡਨੀ ਦੇ, ਲਿਵਰ ਦੇ, ਮੈਡੀਸਿਨ ਦੇ, ਹਾਰਟ ਦੇ, ਸਾਰੇ ਕੰਸਲਟੈਂਟਸ ਪੇਸ਼ੈਂਟਸ ਦਾ ਫ੍ਰੀ ਇਲਾਜ ਦੇਖਦੇ ਆ ਇਸ ਦਿਨ ਨੂੰ। ਜਿਹੜੇ ਕੰਸਲਟੈਂਟਸ, ਔਰ ਉਹਨਾਂ ਦਾ ਇਲਾਜ ਸਿਰਫ OPD ਵਾਸਤੇ ਨਹੀਂ, ਕੋਈ ਉਹਨਾਂ ਨੂੰ ਕੋਈ ਐਡਮਿਸ਼ਨ ਦੀ ਲੋੜ ਹੈ, ਫ੍ਰੀ ਆਫ ਕਾਸਟ, ਕੋਈ ਵੀ ਚੀਜ਼ ਦੀ ਲੋੜ ਹੈ, ਉਹ ਸਾਰੀਆਂ ਉਪਰਾਲੇ ਅਸੀਂ ਕਰਦੇ ਹਾਂ। ਮੈਂ ਕੱਲ੍ਹ ਹੀ ਵਿਜੇ ਚੋਪੜਾ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੀਆਂ ਬ੍ਰਾਂਚਿਸ ਜਿਹੜੀਆਂ ਅੰਮ੍ਰਿਤਸਰ, ਬਟਾਲਾ, ਪਠਾਨਕੋਟ, ਜੰਮੂ ਸਾਰੀਆਂ ਖੁੱਲ੍ਹ ਗਈਆਂ। ਉੱਥੇ ਉੱਥੇ ਵੀ ਉਹਨਾਂ ਦੇ ਉਸ ਸ਼ਹਿਰਾਂ 'ਚ ਵੀ ਜੇ ਸਾਨੂੰ ਇਸ ਪੁੰਨ ਤਿਥੀ ਤੇ ਕੈਂਪ ਲਗਾਉਣ ਲਈ ਕਹਿਣਗੇ, ਤੇ ਅਸੀਂ ਉੱਥੇ ਵੀ ਇਹ ਉਪਰਾਲਾ ਕਰਾਂਗੇ ਔਰ ਅਸੀਂ ਕਰਦੇ ਰਵਾਂਗੇ ਹਰ ਸਾਲ।
ਡਾਕਟਰ ਸਾਹਿਬ, ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਇਸ ਵਿੱਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਜਾਂ ਉਹਨਾਂ ਨੂੰ ਦਵਾਈ ਵੀ ਦਿੱਤੀ ਜਾ ਰਹੀ ਹੈ ਜਿਹੜੇ
ਹਾਂ, ਬਿਲਕੁਲ। ਜਿਹੜੀਆਂ ਰੂਟੀਨ ਮੈਡੀਸਿਨਸ ਹੈਗੀਆਂ, ਜਿਹੜੀਆਂ ਰੂਟੀਨ ਮੈਡੀਕਲ ਮੈਨੇਜਮੈਂਟ ਦੀਆਂ OPD ਦੀਆਂ ਮੈਡੀਸਿਨਸ, ਉਹਨਾਂ ਨੂੰ ਮੈਡੀਸਿਨ ਵੀ ਮੁਹੱਈਆ ਕਰਾਈਆਂ ਜਾ ਰਹੀਆਂ। ਜਿਹੜੇ ਰੂਟੀਨ ਟੈਸਟ ਹੈਗੇ ਆ, ਜਿਹੜੇ ਬਹੁਤ ਵੱਡੇ ਟੈਸਟ ਨੂੰ ਛੱਡ ਕੇ ਰੂਟੀਨ ਟੈਸਟ ਹੈਗੇ ਆ, ਜਿਸ ਤਰ੍ਹਾਂ ਕੋਈ ਸ਼ੂਗਰ ਹੈ, ਕੋਈ ਬਲੱਡ ਪ੍ਰੈਸ਼ਰ ਚੈੱਕ ਕਰਨਾ ਹੈ ਜਾਂ ਕਿਸੇ ਦਾ ਲਿਵਰ ਪ੍ਰੋਫਾਈਲ ਹੈ, ਇਹ ਸਾਰੀਆਂ ਅਸੀਂ ਉਹ ਵਾਲੀਆਂ ਚੀਜ਼ਾਂ ਵੀ ਸਾਰੀਆਂ ਅਸੀਂ ਫ੍ਰੀ ਆਫ ਕਾਸਟ ਪੇਸ਼ੈਂਟਸ ਨੂੰ ਕਰ ਰਹੇ।
ਕੀ ਲੱਗਦਾ ਕਿ ਇਹ ਕੈਂਪ ਜਿਹੜੇ ਲੋੜਵੰਦ ਮਰੀਜ਼ ਨੇ, ਉਹਨਾਂ ਵਾਸਤੇ ਕਾਰਗਰ ਸਾਬਿਤ ਹੋਵੇਗਾ?
ਕੋਈ ਸ਼ੱਕ ਹੀ ਨਹੀਂ ਹੈ। ਕੋਈ ਵੀ ਚੀਜ਼ ਜਿਹੜੇ ਪੇਸ਼ੈਂਟਸ ਅਫੋਰਡ ਨਹੀਂ ਕਰ ਸਕਦੇ, 700 ਡਾਕਟਰ ਦੀ ਫੀਸ ਹੈ, ਜਿੱਦਾਂ ਕੰਸਲਟੈਂਟ ਡਾਕਟਰ ਸੀ, ਸੁਪਰ ਸਪੈਸ਼ਲਿਸਟ ਹੈ, ਕਾਰਡੀਓਲੋਜਿਸਟ ਹੈ, 700 ਰੁਪਇਆ ਫੀਸ ਪੇਸ਼ੈਂਟਸ ਨਹੀਂ ਭਰ ਸਕਦੇ। ਤੇ ਉਹਨਾਂ ਨੂੰ ਅਗਰ ਟਾਈਮ ਟੂ ਟਾਈਮ ਇਹ ਕੈਂਪਸ ਲੱਗਦੇ ਰਹਿਣ, ਫ੍ਰੀ ਕੈਂਪ, ਤੇ ਐਟਲੀਸਟ ਉਹ ਦਿਖਾ ਸਕਦੇ ਆ ਫ੍ਰੀ ਆਫ ਕਾਸਟ ਡਾਕਟਰਸ ਨੂੰ। ਉਹੀ ਡਾਕਟਰ ਜਿਹੜਾ ਕੱਲ੍ਹ 700 ਲੈ ਰਿਹਾ ਸੀ, ਅੱਜ ਫ੍ਰੀ ਆਫ ਕਾਸਟ ਦੇਖ ਰਿਹਾ, ਤੇ ਪੇਸ਼ੈਂਟਸ ਨੂੰ ਡੈਫੀਨਿਟਲੀ ਫਾਇਦਾ ਹੋਏਗਾ।
ਜੀ, ਅਸੀਂ ਤੁਹਾਡੀ ਇਸ ਜਜ਼ਬੇ ਨੂੰ ਸਲਾਮ ਕਰਦੇ ਹਾਂ ਕਿ ਤੁਸੀਂ ਗਰੀਬ ਲੋਕਾਂ ਵਾਸਤੇ ਇੰਨੇ ਭਲੇ ਦਾ ਕੰਮ ਕਰਦੇ ਹੋ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇਹ ਸੀ ਸਾਡੇ ਨਾਲ ਦੀ ਕਾਰਪੋਰੇਟ ਹਸਪੀਟਲ ਦੇ ਮਾਹਿਰ ਡਾਕਟਰ ਜਤਿੰਦਰ ਮਲਹੋਤਰਾ ਜੀ, ਜਿਨ੍ਹਾਂ ਨੇ ਸਾਨੂੰ ਬੇਸ਼ਕੀਮਤੀ ਜਾਣਕਾਰੀ ਦਿੱਤੀ। ਤੁਸੀਂ ਵੇਖਦੇ ਰਹੋ LF news 24, Surjit Singh ਦੇ ਨਾਲ।
ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਹੁੰਦੇ ਆ। ਔਰ ਇਕੱਲੇ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਆਰਗੇਨਾਈਜ਼ ਕੀਤੇ। ਬਹੁਤ ਵਧੀਆ ਉਪਰਾਲਾ ਹੈ। ਅੱਜ ਦੇ ਦਿਨ ਹੀ ਮੇਰੇ ਖਿਆਲ ਤਿੰਨ ਤਿੰਨ ਮੈਡੀਕਲ ਕੈਂਪ ਤਾਂ ਅੱਜ ਹੀ ਲੱਗ ਰਹੇ ਅੰਮ੍ਰਿਤਸਰ 'ਚ।
ਟੋਟਲ ਕਿੰਨੇ ਨੇ?
ਕੱਲ੍ਹ ਵੀ ਹੈਗੇ ਆ।
ਕੱਲ੍ਹ ਵੀ ਹੈਗੇ ਆ। ਮਤਲਬ ਇਹ ਅੱਜ ਦੀ ਦੌੜ ਦੇ ਵਿੱਚ ਜਿਹੜੀ ਕਿ ਮੈਡੀਕਲ ਜਿਹੜੀ ਸੁਵਿਧਾ ਹੈ, ਅੱਜ ਵੰਚਿਤ ਨਾ ਰਹਿ ਜਾਏ ਆਮ ਬੰਦਾ, ਗਰੀਬ ਜਨਤਾ, ਇਹਦੇ ਲਈ ਇਹਨਾਂ ਨੇ ਉਪਰਾਲਾ ਕੀਤਾ। ਬਹੁਤ ਸ਼ਲਾਘਾਯੋਗ ਕੰਮ ਹੈ ਕਿ ਆਪਣੇ ਬਜ਼ੁਰਗਾਂ ਦੇ, ਆਪਣੇ ਜਿਹੜੇ ਹੈਗੇ ਆ ਚੰਗੀਆਂ ਰੂਹਾਂ, ਉਹਨਾਂ ਦੀ ਯਾਦ ਵਿੱਚ ਇੱਕ ਮੈਡੀਕਲ ਕੈਂਪ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਾਂ। ਮੈਂ ਤਹਿ ਦਿਲ ਤੋਂ ਪੰਜਾਬ ਕੇਸਰੀ ਗਰੁੱਪ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਮੈਨੂੰ ਸੱਦਿਆ ਔਰ ਆਪਣੇ ਕੈਂਪ ਦਿਖਾਉਣ ਦਾ ਮੌਕਾ ਦਿੱਤਾ। ਧੰਨਵਾਦ।
ਮੈਂ ਦ ਕਾਰਪੋਰੇਟ ਹਸਪੀਟਲ ਵੱਲੋਂ, ਡਾਕਟਰ ਜਤਿੰਦਰ ਮਲਹੋਤਰਾ ਦੇ ਸਾਰੇ ਦੇ ਸਾਰੇ ਸਾਡੇ ਮੈਨੇਜਮੈਂਟ ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਪੰਜਾਬ ਕੇਸਰੀ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸਵਦੇਸ਼ ਚੋਪੜਾ ਜੀ ਦੀ, ਮਿਸਿਸ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਤੇ, ਵਿਜੇ ਚੋਪੜਾ ਦੀ ਜੋ ਵਾਈਫ ਹੈ, ਉਹਨਾਂ ਦੇ ਇਸ ਮੌਕੇ ਤੇ ਸਾਨੂੰ ਮੈਡੀਕਲ ਕੈਂਪ ਲਗਾਉਣ ਦਾ ਮੌਕਾ ਦਿੱਤਾ। ਸਾਰੇ ਸਾਰੇ ਡਾਕਟਰ, ਜਿੰਨੇ ਵੀ ਪੇਸ਼ੈਂਟਸ ਹੋਣਗੇ, ਅਸੀਂ free of cost medical camp ਕਰਾਂਗੇ ਔਰ ਜਿੰਨੇ ਵਜੇ ਤੱਕ ਪੇਸ਼ੈਂਟਸ ਆਉਂਦੇ ਰਹਿਣਗੇ, ਅਸੀਂ ਸ਼ਾਮ ਤੱਕ ਕਰਾਂਗੇ।
ਪੰਜਾਬ ਕੇਸਰੀ ਜਗਬਾਣੀ ਵੱਲੋਂ ਹਮੇਸ਼ਾ ਹੀ ਸਮਾਜਿਕ, ਧਾਰਮਿਕ ਕੰਮਾਂ ਤੇ ਅੱਗੇ ਆ ਕੇ ਕੰਮ ਕੀਤਾ ਜਾਂਦਾ ਹੈ, ਚਾਹੇ ਸ਼ਹੀਦ ਪਰਿਵਾਰ ਫੰਡਾਂ ਦੇ ਹੋਵੇ ਤੇ ਚਾਹੇ ਆਪਾਂ ਪਿੱਛੇ ਸਾਡੇ ਹਮੇਸ਼ਾ ਅਗਰ ਆਪਾਂ ਗੱਲ ਕਰੀਏ ਤੇ ਸਾਲ ਦੇ ਵਿੱਚ ਮੈਡੀਕਲ ਕੈਂਪ, ਬਲੱਡ ਕੈਂਪ ਲਗਾਏ ਜਾਂਦੇ ਨੇ। ਔਰ ਇੱਥੇ ਇਕੱਲੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਹਰ ਜਗ੍ਹਾ ਤੇ, ਹਰ ਸਟੇਟ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਕੈਂਪ ਲਗਾਏ ਜਾ ਰਹੇ ਨੇ। ਔਰ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਤਿੰਨ ਮੈਡੀਕਲ ਕੈਂਪ ਅੱਜ ਲੱਗ ਰਹੇ ਆ, ਤਿੰਨ ਕੱਲ੍ਹ ਲੱਗ ਰਹੇ ਆ। ਔਰ ਸਾਨੂੰ ਹਮੇਸ਼ਾ ਹੀ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਮਿਤ ਚੋਪੜਾ ਜੀ ਵੱਲੋਂ ਤੇ ਸ਼੍ਰੀ ਅਜੇ ਚੋਪੜਾ ਜੀ ਵੱਲੋਂ ਹਮੇਸ਼ਾ ਸਰ ਇੱਕੋ ਹੀ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਵੀ ਤੁਸੀਂ ਜਿੰਨੇ ਹੀ ਸਮਾਜਿਕ ਕੰਮ ਕਰੋਗੇ, ਓਨਾ ਵਧੀਆ ਹੈ। ਲੋਕਾਂ ਦੀ ਜਿੰਨੀ ਸੇਵਾ ਕਰੋਗੇ, ਉਹਨਾਂ ਦੀਆਂ ਗੱਲਾਂ ਤੋਂ ਪ੍ਰੇਰਿਤ ਹੋ ਕੇ ਹੀ ਅਸੀਂ ਕੰਮ ਕਰਦੇ ਹਾਂ ਔਰ ਅਸੀਂ ਜਿੰਨੇ ਵੀ ਸਾਨੂੰ ਲੋੜਵੰਦ ਹੁੰਦੇ ਆ, ਆਪਾਂ ਉਹਨਾਂ ਦੀ ਸੇਵਾ ਕਰਦੇ ਹਾਂ। ਤੋ ਅੱਜ ਉਹਨਾਂ ਦੇ ਸਦਕਾ ਹੀ ਆਪਾਂ ਅੱਜ ਸ਼੍ਰੀ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਦੇ ਮੌਕੇ ਤੇ ਆਪਾਂ ਅੱਜ ਤਿੰਨ ਕੈਂਪ ਅੱਜ ਲੱਗ ਰਹੇ ਔਰ ਤਿੰਨ ਕੱਲ੍ਹ ਲੱਗ ਰਹੇ ਆ। ਔਰ ਮੇਰਾ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿੰਨੇ ਵੀ ਲੋੜਵੰਦ ਨੇ ਔਰ ਉਹਨਾਂ ਨੂੰ ਕਿਤੇ ਮੈਡੀਕਲ ਦੀ ਥੋੜ੍ਹੇ ਵਾਂਝੇ ਰਹਿ ਜਾਂਦੇ, ਉਹ ਸਾਡੇ ਕੈਂਪਾਂ ਦੇ ਵਿੱਚ ਪਹੁੰਚਣ, ਆਪਾਂ ਉਹਨਾਂ ਨੂੰ ਪੂਰੀ ਸਹਾਇਤਾ ਕਰਾਂਗੇ। Thank you.